ਤਾਂ ਸੈਨੇਟ ਦੇ ਸੰਘਰਸ਼ ਨੂੰ ਵੰਡਣ ਦੇ ਵਾਸਤੇ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਹੈ ਕਿ ਇੱਥੇ ਪੰਜਾਬ, ਹਰਿਆਣਾ, ਹਿਮਾਚਲ ਦਾ ਕੋਈ ਕਨਫਲਿਕਟ ਆਊਗਾ। ਆਪਣੇ ਹਿਮਾਚਲ ਤੇ ਹਰਿਆਣੇ ਦੇ ਵੀਰਾਂ ਨੂੰ ਇਹ ਗੱਲ ਦੱਸ ਦਈਏ ਕਿ ਜੇ ਉਹਨਾਂ ਦੇ ਪੜ੍ਹੇ ਬੱਚੇ ਸੈਨੇਟ ਦੇ ਵਿੱਚ ਵੋਟ ਪਾ ਸਕਦੇ ਆ, ਤਾਂ ਉਹ 91 ਮੈਂਬਰੀ ਸੈਨੇਟ 'ਚ ਵੋਟ ਪਾ ਸਕਦੇ ਆ। 31 ਮੈਂਬਰ 'ਚ ਉਹਨਾਂ ਨੇ ਗ੍ਰੈਜੂਏਟ ਕਨਸਟੀਚੁਐਂਸੀ ਨਹੀਂ ਛੱਡੀ। ਇਸ ਲਈ ਜੇ ਉਹਨਾਂ ਦਾ ਵਿੱਚ ਕੋਈ ਹਿੱਸਾ ਹੈ ਤੇ ਉਹ 91 ਮੈਂਬਰੀ ਨਾਲ ਬਣਦਾ, ਉਹ ਤਾਂ ਕੋਈ ਨਹੀਂ ਬਣਦਾ। ਹਰਿਆਣੇ ਦੀ ਕੁਰੂਕਸ਼ੇਤਰ ਯੂਨੀਵਰਸਿਟੀ ਨੂੰ ਕੇਂਦਰੀ ਯੂਨੀਵਰਸਿਟੀ ਐਲਾਨਣਗੇ ਤੇ ਪੰਜਾਬ ਵੱਡਾ ਭਰਾ ਬਣ ਕੇ ਹਰਿਆਣੇ ਨਾਲ ਖੜੇਗਾ। ਜੇ ਸ਼ਿਮਲੇ ਦੀ ਯੂਨੀਵਰਸਿਟੀ ਨੂੰ ਸੈਂਟਰਲ ਯੂਨੀਵਰਸਿਟੀ ਐਲਾਨਣਗੇ, ਪੰਜਾਬ ਹਿਮਾਚਲ ਨਾਲ ਖੜਾ ਹੋਊਗਾ। ਸਾਡੀ ਬੇਨਤੀ ਹੈ ਇਹਨਾਂ ਦੋਵਾਂ ਸੂਬਿਆਂ ਦੇ ਵਿਦਿਆਰਥੀਆਂ ਨੂੰ ਕਿ ਅੱਜ ਭਰਾ ਬਣੇ ਪੰਜਾਬ ਦੇ ਨਾਲ ਖੜੋ। ਪੰਜਾਬ ਦੇ ਨਾਲ ਧੱਕਿਆਂ ਦੀ ਦਾਸਤਾਨ ਬਹੁਤ ਵੱਡੀ ਆ। ਜਦੋਂ 1947 ਚ ਅਸੀਂ ਭਰੋਸਾ ਕਰਕੇ ਹਿੰਦੁਸਤਾਨ ਦੇ ਵਿੱਚ ਆਏ ਆ, ਤਾਂ ਇਹਨਾਂ ਦੀ ਬਿਪਰਵਾਦੀ ਲੀਡਰਸ਼ਿਪ ਨੂੰ ਪਤਾ ਸੀ ਕਿ ਸਿੱਖਾਂ ਦੀ ਇੱਕ ਪੋਲੀਟੀਕਲ ਐਸਪੀਰੇਸ਼ਨ ਹੈ, ਇਹ ਲੈ ਕੇ ਰਹਿਣਗੇ। ਤਾਂ ਇਹਨਾਂ ਨੇ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਹੈ ਜਿਹੜਾ, ਉਹ ਇਸ ਹਿਸਾਬ ਨਾਲ ਤਿਆਰ ਕੀਤਾ ਕਿ ਅਸੀਂ ਆਜ਼ਾਦ ਦੇਸ਼ ਦੇ ਵਿੱਚ ਵੀ ਗੁਲਾਮ ਆ। ਇੱਕੋ ਇੱਕ ਸੂਬਾ ਹਿੰਦੁਸਤਾਨ ਦਾ ਜਿਹਦੇ ਕੋਲ ਆਪਣਾ ਪਾਣੀ ਨਹੀਂ ਆ, ਉਹ ਪੰਜਾਬ ਦੀ ਰੀਆਰਗੇਨਾਈਜੇਸ਼ਨ ਐਕਟ ਦੀ ਦੇਣ ਆ। ਇੱਕੋ ਇੱਕ ਸੂਬਾ ਹਿੰਦੁਸਤਾਨ ਦਾ ਜਿਹਦੇ ਕੋਲ ਆਪਣੀ ਰਾਜਧਾਨੀ ਨਹੀਂ ਆ, ਪੰਜਾਬ ਦੇ ਰੀਆਰਗੇਨਾਈਜੇਸ਼ਨ ਐਕਟ ਦੀ ਦੇਣ ਆ। ਤਾਂ ਅਸੀਂ ਇੱਥੇ ਐਲਾਨ ਕਰਦੇ ਆ ਕਿ ਸਾਡਾ ਹੁਣ ਰਾਜਧਾਨੀ ਤੋਂ ਬਿਨਾਂ ਨਹੀਂ ਸਰਦਾ, ਸਾਡਾ ਇਸ ਯੂਨੀਵਰਸਿਟੀ ਤੋਂ ਬਿਨਾਂ ਨਹੀਂ ਸਰਦਾ, ਸਾਡਾ ਸਾਡੇ ਦਰਿਆਈ ਪਾਣੀਆਂ ਤੋਂ ਬਿਨਾਂ ਨਹੀਂ ਸਰਦਾ। ਜੇ ਸਾਨੂੰ ਰਾਜਧਾਨੀ ਨਹੀਂ ਮਿਲਦੀ, ਜੇ ਸਾਨੂੰ ਦਰਿਆਈ ਪਾਣੀਆਂ ਦਾ ਹੱਕ ਨਹੀਂ ਮਿਲਦਾ, ਤੇ ਸਾਡੇ ਕੋਲ ਦੋ ਰਾਹ ਨੇ: ਜਾਂ ਤਾਂ ਅਸੀਂ ਇੱਥੋਂ ਉੱਜੜ ਕੇ ਦੇਸ਼ਾਂ ਵਿਦੇਸ਼ਾਂ 'ਚ ਚਲੇ ਜਾਵਾਂਗੇ ਤੇ ਜਾਂ ਅਸੀਂ ਇੱਥੇ ਲੜਨ ਦੇ ਵਾਸਤੇ ਲੱਕ ਬੰਨ੍ਹਾਂਗੇ। ਤੇ ਅਸੀਂ ਦੱਸ ਦਈਏ ਕਿ ਲੜਨਾ ਗੁਰੂ ਦੇ ਸਿੱਖ ਦੇ ਹਿੱਸੇ ਆਇਆ। ਜਿੱਦਣ ਗੁਰੂ ਨਾਨਕ ਪਾਤਸ਼ਾਹ ਨੇ ਜੰਜੂ ਪਹਿਨਣ ਤੋਂ ਨਾਂਹ ਕਰਤਾ, ਸਿੱਖ ਦੇ ਹਿੱਸੇ ਲੜਾਈ ਉਸੇ ਦਿਨ ਆ ਗਈ ਸੀ। ਇਹ ਲੜਾਈ ਜਾਰੀ ਰਹੂਗੀ ਤੇ ਜਿਹੜਾ ਸੰਗੀ ਲਾਣਾ, ਜਿਹੜਾ ਇਹ ਸਾਨੂੰ ਜੇਲ੍ਹਾਂ ਦੀਆਂ, ਥਾਣਿਆਂ ਦੀਆਂ, ਗੋਲੀਆਂ ਦੀਆਂ ਧਮਕੀਆਂ ਦਿੰਦੇ ਆ, ਤਾਂ ਅਸੀਂ ਦੱਸ ਦਈਏ ਕਿ ਸਾਡੇ ਪਹਿਲੇ ਪਾਤਸ਼ਾਹ ਨੇ ਬਾਬਰ ਦੀ ਜੇਲ੍ਹ ਕੱਟੀ ਸੀ। ਦਸਮ ਪਾਤਸ਼ਾਹ ਦੀ ਬਖਸ਼ੀ ਫਤਿਹ ਨਾਲ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਇਸ ਧਰਨੇ 'ਚ ਚੱਲ ਕੇ ਆਈ ਸਾਰੀ ਸੰਗਤ ਦਾ ਕਦਮ ਕਦਮ ਸਾਡੇ ਸਿਰ ਮੱਥੇ ਆ। ਸਭ ਤੋਂ ਪਹਿਲਾਂ ਮੈਂ ਗੱਲ ਕਰਾਂਗਾ ਸੈਨੇਟ ਦੀ। ਤਾਂ ਸੈਨੇਟ ਦੇ ਸੰਘਰਸ਼ ਨੂੰ ਵੰਡਣ ਦੇ ਵਾਸਤੇ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਹੈ ਕਿ ਇੱਥੇ ਪੰਜਾਬ, ਹਰਿਆਣਾ, ਹਿਮਾਚਲ ਦਾ ਕੋਈ ਕਨਫਲਿਕਟ ਆਊਗਾ।
ਤਾਂ ਅਸੀਂ ਆਪਣੇ ਹਿਮਾਚਲ ਤੇ ਹਰਿਆਣੇ ਦੇ ਵੀਰਾਂ ਨੂੰ ਇਹ ਗੱਲ ਦੱਸ ਦਈਏ ਕਿ ਜੇ ਉਹਨਾਂ ਦੇ ਪੜ੍ਹੇ ਬੱਚੇ ਸੈਨੇਟ ਦੇ ਵਿੱਚ ਵੋਟ ਪਾ ਸਕਦੇ ਆ, ਤਾਂ ਉਹ 91 ਮੈਂਬਰੀ ਸੈਨੇਟ 'ਚ ਵੋਟ ਪਾ ਸਕਦੇ ਆ। 31 ਮੈਂਬਰ 'ਚ ਉਹਨਾਂ ਨੇ ਗ੍ਰੈਜੂਏਟ ਕਨਸਟੀਚੁਐਂਸੀ ਨਹੀਂ ਛੱਡੀ। ਇਸ ਲਈ ਜੇ ਉਹਨਾਂ ਦਾ ਵਿੱਚ ਕੋਈ ਹਿੱਸਾ ਹੈ ਤੇ ਉਹ 91 ਮੈਂਬਰੀ ਨਾਲ ਬਣਦਾ, ਉਹ ਤਾਂ ਕੋਈ ਨਹੀਂ ਬਣਦਾ। ਉਹ ਤੋਂ ਅਗਲੀ ਗੱਲ, ਜੇ ਹਰਿਆਣੇ ਦੀ ਕੁਰੂਕਸ਼ੇਤਰ ਯੂਨੀਵਰਸਿਟੀ ਨੂੰ ਕੇਂਦਰੀ ਯੂਨੀਵਰਸਿਟੀ ਐਲਾਨਣਗੇ ਤੇ ਪੰਜਾਬ ਵੱਡਾ ਭਰਾ ਬਣ ਕੇ ਹਰਿਆਣੇ ਨਾਲ ਖੜੇਗਾ। ਜੇ ਸ਼ਿਮਲੇ ਦੀ ਯੂਨੀਵਰਸਿਟੀ ਨੂੰ ਸੈਂਟਰਲ ਯੂਨੀਵਰਸਿਟੀ ਐਲਾਨਣਗੇ, ਪੰਜਾਬ ਹਿਮਾਚਲ ਨਾਲ ਖੜਾ ਹੋਊਗਾ। ਸਾਡੀ ਬੇਨਤੀ ਹੈ ਇਹਨਾਂ ਦੋਵਾਂ ਸੂਬਿਆਂ ਦੇ ਵਿਦਿਆਰਥੀਆਂ ਨੂੰ ਕਿ ਅੱਜ ਭਰਾ ਬਣੇ ਪੰਜਾਬ ਦੇ ਨਾਲ ਖੜੋ। ਪੰਜਾਬ ਦੇ ਨਾਲ ਧੱਕਿਆਂ ਦੀ ਦਾਸਤਾਨ ਬਹੁਤ ਵੱਡੀ ਆ। ਜਦੋਂ 1947 ਚ ਅਸੀਂ ਭਰੋਸਾ ਕਰਕੇ ਹਿੰਦੁਸਤਾਨ ਦੇ ਵਿੱਚ ਆਏ ਆ, ਤਾਂ ਇਹਨਾਂ ਦੀ ਬਿਪਰਵਾਦੀ ਲੀਡਰਸ਼ਿਪ ਨੂੰ ਪਤਾ ਸੀ ਕਿ ਸਿੱਖਾਂ ਦੀ ਇੱਕ ਪੋਲੀਟੀਕਲ ਐਸਪੀਰੇਸ਼ਨ ਹੈ, ਇਹ ਲੈ ਕੇ ਰਹਿਣਗੇ। ਤਾਂ ਇਹਨਾਂ ਨੇ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਹੈ ਜਿਹੜਾ, ਉਹ ਇਸ ਹਿਸਾਬ ਨਾਲ ਤਿਆਰ ਕੀਤਾ ਕਿ ਅਸੀਂ ਆਜ਼ਾਦ ਦੇਸ਼ ਦੇ ਵਿੱਚ ਵੀ ਗੁਲਾਮ ਆ। ਇੱਕੋ ਇੱਕ ਸੂਬਾ ਹਿੰਦੁਸਤਾਨ ਦਾ ਜਿਹਦੇ ਕੋਲ ਆਪਣਾ ਪਾਣੀ ਨਹੀਂ ਆ, ਉਹ ਪੰਜਾਬ ਦੀ ਰੀਆਰਗੇਨਾਈਜੇਸ਼ਨ ਐਕਟ ਦੀ ਦੇਣ ਆ। ਇੱਕੋ ਇੱਕ ਸੂਬਾ ਹਿੰਦੁਸਤਾਨ ਦਾ ਜਿਹਦੇ ਕੋਲ ਆਪਣੀ ਰਾਜਧਾਨੀ ਨਹੀਂ ਆ, ਉਹ ਪੰਜਾਬ ਦੇ ਰੀਆਰਗੇਨਾਈਜੇਸ਼ਨ ਐਕਟ ਦੀ ਦੇਣ ਆ। ਤਾਂ ਅਸੀਂ ਇੱਥੇ ਐਲਾਨ ਕਰਦੇ ਆ ਕਿ ਸਾਡਾ ਹੁਣ ਰਾਜਧਾਨੀ ਤੋਂ ਬਿਨਾਂ ਨਹੀਂ ਸਰਦਾ। ਸਾਡਾ ਇਸ ਯੂਨੀਵਰਸਿਟੀ ਤੋਂ ਬਿਨਾਂ ਨਹੀਂ ਸਰਦਾ। ਸਾਡਾ ਸਾਡੇ ਦਰਿਆਈ ਪਾਣੀਆਂ ਤੋਂ ਬਿਨਾਂ ਨਹੀਂ ਸਰਦਾ। ਜੇ ਸਾਨੂੰ ਰਾਜਧਾਨੀ ਨਹੀਂ ਮਿਲਦੀ, ਜੇ ਸਾਨੂੰ ਦਰਿਆਈ ਪਾਣੀਆਂ ਦਾ ਹੱਕ ਨਹੀਂ ਮਿਲਦਾ, ਤੇ ਸਾਡੇ ਕੋਲ ਦੋ ਰਾਹ ਨੇ: ਜਾਂ ਤਾਂ ਅਸੀਂ ਇੱਥੋਂ ਉੱਜੜ ਕੇ ਦੇਸ਼ਾਂ ਵਿਦੇਸ਼ਾਂ 'ਚ ਚਲੇ ਜਾਵਾਂਗੇ ਤੇ ਜਾਂ ਅਸੀਂ ਇੱਥੇ ਲੜਨ ਦੇ ਵਾਸਤੇ ਲੱਕ ਬੰਨ੍ਹਾਂਗੇ। ਤੇ ਅਸੀਂ ਦੱਸ ਦਈਏ ਕਿ ਲੜਨਾ ਗੁਰੂ ਦੇ ਸਿੱਖ ਦੇ ਹਿੱਸੇ ਆਇਆ। ਜਿੱਦਣ ਗੁਰੂ ਨਾਨਕ ਪਾਤਸ਼ਾਹ ਨੇ ਜੰਜੂ ਪਹਿਨਣ ਤੋਂ ਨਾ ਕਰਤਾ, ਸਿੱਖ ਦੇ ਹਿੱਸੇ ਲੜਾਈ ਉਸੇ ਦਿਨ ਆ ਗਈ ਸੀ। ਇਹ ਲੜਾਈ ਜਾਰੀ ਰਹੂਗੀ। ਤੇ ਜਿਹੜਾ ਸੰਗੀ ਲਾਣਾ, ਜਿਹੜਾ ਇਹ ਸਾਨੂੰ ਜੇਲ੍ਹਾਂ ਦੀਆਂ, ਥਾਣਿਆਂ ਦੀਆਂ, ਗੋਲੀਆਂ ਦੀਆਂ ਧਮਕੀਆਂ ਦਿੰਦੇ ਆ, ਤਾਂ ਅਸੀਂ ਦੱਸ ਦਈਏ ਕਿ ਸਾਡੇ ਪਹਿਲੇ ਪਾਤਸ਼ਾਹ ਨੇ ਬਾਬਰ ਦੀ ਜੇਲ੍ਹ ਕੱਟੀ ਸੀ। ਸਾਡੇ ਛੇਵੇਂ ਪਾਤਸ਼ਾਹ ਨੇ ਜਹਾਂਗੀਰ ਦੀ ਜੇਲ੍ਹ ਕੱਟੀ ਸੀ। ਅਸੀਂ ਜੇਲ੍ਹਾਂ ਤੋਂ, ਥਾਣਿਆਂ ਤੋਂ, ਸਾਡੇ ਪਹਿਲੇ ਵੀ ਨੌਜਵਾਨ NSA ਦੇ ਅਧੀਨ ਡਿਬਰੂਗੜ੍ਹ ਬੈਠੇ ਆ। ਸਾਡੇ ਪਹਿਲੇ ਬੰਦੀ ਸਿੰਘ ਤਿੰਨ ਦਹਾਕਿਆਂ ਤੋਂ ਹਿੰਦੁਸਤਾਨ ਦੀਆਂ ਜੇਲ੍ਹਾਂ 'ਚ ਬੈਠੇ ਆ। ਤੇ ਜੇ ਇਹਨਾਂ ਦਾ ਵਹਿਮ ਆ ਕਿ ਇਹਨਾਂ ਦੀਆਂ ਜੇਲ੍ਹਾਂ, ਇਹਨਾਂ ਦੇ ਥਾਣੇ ਸਾਨੂੰ ਡਰਾ ਲੈਣਗੇ, ਤੇ ਇਹ ਵਹਿਮ ਕੱਢ ਦੇਣ। ਅਸੀਂ ਗੁਰੂ ਗੋਬਿੰਦ ਸਿੰਘ ਦੇ ਨਾਤੀ ਪੁੱਤ ਆਂ, 21 ਦੇ 51 ਮੋੜਾਂਗੇ। ਤੇ ਪੰਜਾਬ ਦੀ ਨੌਜਵਾਨੀ ਜਿੱਥੇ ਸਾਡੇ ਚੱਪੇ ਚੱਪੇ ਦੇ ਉੱਤੇ ਖੂਨ ਡੁੱਲ੍ਹਿਆ ਆ, ਜਿੱਥੋਂ ਸੰਘਰਸ਼ ਭਾਈ ਅਮਰੀਕ ਸਿੰਘ ਛੱਡ ਕੇ ਗਏ ਆ, ਜਿੱਥੇ ਸੰਘਰਸ਼ ਭਾਈ ਜਸਵੰਤ ਸਿੰਘ ਛੱਡ ਕੇ ਗਏ ਆ, ਪੰਜਾਬ ਦੀ ਨੌਜਵਾਨੀ ਹੁਣ ਸੰਘਰਸ਼ ਉੱਥੋਂ ਚੱਕੂਗੀ ਤੇ ਆਪਣੇ ਹੱਕ ਲੈ ਕੇ ਸਾਹ ਲਵੇਗੀ। ਤੇ ਹੁਣ ਮੈਂ ਇਸ ਧਰਨੇ ਦੇ ਸਬੰਧ 'ਚ ਬੇਨਤੀ ਕਰਦਾ ਕਿ ਜਿਹੜਾ ਇਹਨਾਂ ਨੇ ਸ਼ਡਿਊਲ ਅਨਾਉਂਸ ਕਰਨਾ ਆ, ਜਿੰਨਾ ਸਮਾਂ ਸ਼ਡਿਊਲ ਅਨਾਉਂਸ ਨਹੀਂ ਹੁੰਦਾ, ਇਹ ਮੋਰਚਾ ਲਗਾਤਾਰ ਜਾਰੀ ਰਹੂਗਾ। ਤੇ ਜਿਹੜੇ ਪ੍ਰੈਸ਼ਰ ਟੈਕਟਿਕਸ ਇਹ ਵਰਤ ਰਹੇ ਆ, ਤਾਂ ਇਹਨਾਂ ਨੂੰ ਦੱਸ ਦਈਏ ਕਿ ਸਾਡੇ ਬਾਪੂਆਂ ਨੇ ਕਣਕਾਂ ਬੀਜ ਲੀਆਂ, ਵਿਹਲੇ ਆ, ਟਰਾਲੀਆਂ ਤੇ ਤਰਪਾਲਾਂ ਪੈਂਦੀਆਂ, ਅਸੀਂ ਬਿੰਦ ਨਹੀਂ ਲਾਉਣਾ। ਜੇ ਇਹਨਾਂ ਨੂੰ ਲੱਗਦਾ ਆ ਕਿ ਕਿਸੇ ਤਰੀਕੇ ਡਰਾ ਕੇ, ਧਮਕਾ ਕੇ, ਕਿਸੇ ਚਲਾਕੀ ਦੇ ਨਾਲ ਮੋਰਚਾ ਖਦੇੜ ਦੇਣਗੇ, ਤਾਂ ਭੁਲੇਖੇ 'ਚ ਹੋਣਗੇ। ਆ ਯੂਨੀਵਰਸਿਟੀ ਦਾ ਕੋਨਾ ਕੋਨਾ ਟਰੈਕਟਰ ਟਰਾਲੀਆਂ ਨਾਲ ਭਰ ਦਿਆਂਗੇ। ਤਾਂ ਪੰਜਾਬ ਦੇ ਕੋਨੇ-ਕੋਨੇ ਚੋਂ ਆਏ ਲੋਕਾਂ ਨੇ ਅੱਜ ਦੱਸਤਾ ਆ ਕਿ ਚੰਡੀਗੜ੍ਹ ਸਾਡੀ ਪਿਤਾ ਪੁਰਖੀ ਜ਼ਮੀਨ ਉਜਾੜ ਕੇ ਬਣਾਇਆ ਆ ਤੇ ਇਹਨਾਂ ਦੇ ਪਿਓ ਦੀ ਮਾਲਕੀ ਨਹੀਂ ਆ ਚੰਡੀਗੜ੍ਹ, ਇਹ ਪੰਜਾਬ ਦੀ ਮਾਲਕੀ ਆ। ਜੇ ਅਸੀਂ ਇਸ ਸੰਘਰਸ਼ ਨੂੰ ਨਾ ਕਿਸੇ ਤਣ ਪੱਤਣ ਲਾਇਆ ਤਾਂ ਚੰਡੀਗੜ੍ਹ, ਟਰਾਈ ਸਿਟੀ, ਅਨੰਦਪੁਰ ਸਾਹਿਬ, ਹੁਸ਼ਿਆਰਪੁਰ, ਪਠਾਨਕੋਟ ਦੇ ਨਾਲ ਇੱਕ ਲੋਅਰ ਹਿੱਲ ਸਟੇਟ ਬਣਾਉਣ ਦੀ ਇਹਨਾਂ ਦੀ ਤਿਆਰੀ ਆ। ਆਪਾਂ ਉਧਰ ਗੱਲ ਵਧਣ ਤੋਂ ਪਹਿਲਾਂ ਰੋਕੀਏ ਤੇ ਆਪਾਂ ਆਪਣੀ ਜਿੰਨੀ ਤਾਕਤ ਝੋਕ ਕੇ ਪੰਜਾਬ ਦੇ ਹੱਕਾਂ ਦੇ ਵਾਸਤੇ ਸੰਘਰਸ਼ ਖੜ੍ਹਾ ਕਰੀਏ ਤੇ ਉਹਦੀ ਪਹਿਲੀ ਮੰਜ਼ਿਲ ਆ ਪੰਜਾਬ ਯੂਨੀਵਰਸਿਟੀ ਨੂੰ ਦੁਬਾਰਾ ਉਸੇ ਸਟੇਟਸ 'ਚ ਲਿਆਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।